ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਕਿਸ ਚੀਜ਼ ਦਾ ਧਿਆਨ ਖਾਸ ਕਰ ਰੱਖਣਾ ਚਾਹੀਦਾ?
ਛੋਟੇ ਬੱਚੇ ਹੈ ਅਤੇ ਜਿਹੜੇ ਬਜ਼ੁਰਗ ਲੋਕ ਹੈ, ਉਹਨਾਂ ਨੂੰ ਤਾਂ ਜ਼ਿਆਦਾ ਖਾਸ ਕਰ ਲੋੜ ਹੈ, ਕਿਉਂਕਿ ਇਹ ਜਿਹੜੀ ਠੰਡ ਹੁੰਦੀ ਇਹਨਾਂ ਨੂੰ ਜ਼ਿਆਦਾ ਨੁਕਸਾਨ ਕਰਦੀ ਹੈ।
ਕਿ ਸਰਦੀਆਂ ਦੇ ਨਾਲ weather ਦੇ ਚੇਂਜਸ ਦੇ ਵਿੱਚ ਵਿੱਚ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤੇ ਕੀ ਉਹਨਾਂ ਲਈ ਡਾਈਟ ਦੇ ਵਿੱਚ ਕਿਹੜੀ ਕਿਹੜੀ ਚੀਜ਼ ਤੁਹਾਡੇ ਮੁਤਾਬਿਕ ਹੋਣੀ ਚਾਹੀਦੀ ਕਿ ਜਿਹੜੀ ਜੁਆਇੰਟ ਪੇਨ ਤੋਂ ਰਿਲੀਫ?
ਆਪਣੇ ਖਾਸ ਕਰ ਜੁਆਇੰਟਸ ਨੂੰ, ਜਿਹੜੇ ਵੀ ਜੁਆਇੰਟਸ ਹੈ, ਫਿੰਗਰ ਜੁਆਇੰਟਸ ਹੋ ਗਿਆ, ਪੈਰ ਦੇ ਜੁਆਇੰਟ ਹੋ ਗਿਆ, ਈਵਨ ਸਾਰੇ ਜਿਹੜੇ ਤੁਹਾਡੇ ਜੁਆਇੰਟਸ ਹੈ, ਉਹ ਇੱਕ ਆਪਣੇ ਟੈਂਪਰੇਚਰ ਉਹਨਾਂ ਦਾ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਜੇ ਜ਼ਿਆਦਾ ਟੈਂਪਰੇਚਰ ਠੰਡਾ ਹੋਏਗਾ ਤਾਂ ਜਿਹਨਾਂ ਨੂੰ ਗਠੀਆ ਵਗੈਰਾ, ਉਹਨਾਂ ਦੇ ਜੋੜਾਂ ਦੀ ਦਰਦ ਵੱਧ ਜਾਂਦੀ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਖਾਸ ਕਰ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਸਟ੍ਰੋਕ ਦੀ ਪ੍ਰੋਬਲਮ ਹੈ, ਜਿਵੇਂ ਕੋਈ ਲਕਵੇ ਦਾ ਅਟੈਕ ਹੋਇਆ, ਉਹਨਾਂ ਨੂੰ ਵੀ ਸੈਰ, ਜਿਵੇਂ ਆਪਾਂ ਦੇਖਿਆ ਕਾਫੀ ਲੋਕ ਮੋਰਨਿੰਗ ਵਾਕ ਦੀ ਆਦਤ ਹੁੰਦੀ ਹੈ, ਉਹ ਵੀ ਅਵੋਇਡ ਕਰਨੀ ਚਾਹੀਦੀ ਹੈ। ਗਰਮ ਚੀਜ਼ਾਂ ਜ਼ਿਆਦਾ ਲਓ, ਜਿਵੇਂ ਕਈ ਸੂਪ ਹੁੰਦੇ ਆ, ਕਾੜੇ ਹੁੰਦੇ ਆ, ਇਸ ਮੌਸਮ 'ਚ ਬੜੇ ਫਾਇਦੇਮੰਦ ਹੁੰਦੇ ਆ।
ਕਈ ਵਾਰੀ ਡਾਕਟਰਸ ਜਿਹੜੇ ਐਡਵਾਈਸ ਕਰ ਦਿੰਦੇ ਵੀ ਬਿਲਕੁਲ ਹੀਟਰ ਤੁਹਾਡੀ ਬਾਡੀ ਲਈ ਟੈਂਪਰੇਚਰ ਸਹੀ ਨਹੀਂ ਹੈ। ਕੋਈ ਹੋਰ ਵੀ ਤਰੀਕਾ ਹੈਗਾ ਹੀਟਰ ਨੂੰ ਜਾਂ ਬਲੋਅਰ ਨੂੰ ਯੂਜ਼ ਕਰਨ ਦਾ? ਕਈ ਕਹਿੰਦੇ ਨੇ ਕਿ ਪਾਣੀ ਦਾ ਇੱਕ ਰੱਖ ਦਿਓ ਕੋਲ ਤਾਂ ਉਹ ਪਾਣੀ ਸੋਖ ਲਏਗਾ, ਤੁਹਾਡੀ ਬਾਡੀ ਦਾ ਮੋਇਸਚਰ ਨਹੀਂ ਜਾਏਗਾ।
ਇਸ ਤਰ੍ਹਾਂ ਕੁਛ ਨਹੀਂ ਹੈ, ਇਹ ਤਾਂ ਹੀਟਰ ਅਤੇ ਬਲੋਅਰ ਤਾਂ ਬੜੇ ਅੱਛੇ ਅੱਜ ਕੱਲ੍ਹ ਆ ਗਏ ਅੱਛੇ। ਪਹਿਲੇ ਪਰ ਪਹਿਲੇ ਜ਼ਮਾਨੇ 'ਚ ਹੁੰਦਾ ਸੀ ਕਿ ਜਿਹੜੇ ਥੋੜ੍ਹੇ ਲੋ ਕੁਆਲਿਟੀ ਦੀ ਚੀਜ਼ਾਂ ਹੁੰਦੀਆਂ ਸੀ, ਹੁਣ ਤਾਂ ਕਾਫੀ ਅੱਛੇ ਆ ਗਏ। ਉਹਦੇ ਨਾਲ ਤੁਸੀਂ ਇਹ ਵਾ ਕਿ ਤੁਸੀਂ ਉਨਾ ਗਰਮ ਰੱਖੋ ਜਿੰਨਾ ਤੁਹਾਨੂੰ ਲੋੜ ਹੈ।
ਕਿ ਅਸੀਂ ਚਾਹ ਕੌਫੀ 'ਤੇ ਰਹੀਏ, ਕੈਫੀਨ ਦੀ ਮਾਤਰਾ ਵੀ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਹਾਰਮ ਪਹੁੰਚਾ ਸਕਦੀ।
ਇੱਕ ਦੋ ਕੱਪ ਲੈ ਲਓਗੇ ਚਾਏ ਜਾਂ ਕੌਫੀ, ਕੋਈ ਨੁਕਸਾਨ ਨਹੀਂ ਹੈ, ਪਰ
ਬਿਲਕੁਲ, ਜਿਹੜੇ ਇੱਕ ਦੋ ਪੀਂਦੇ ਆ ਉਹਨਾਂ ਦੀ ਵੱਧ ਕੇ ਚਾਰ ਜਾਂ ਪੰਜ ਤੱਕ।
ਉਹ ਉਹ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਨੁਕਸਾਨ ਵਾਲਾ ਕੰਮ ਹੋ ਜਾਂਦਾ। ਪ੍ਰੀਕੋਸ਼ਨ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਅਵੋਇਡ ਕਰ ਸਕਦੇ ਹੋ ਐਕਸਟਰੀਮ ਟੈਂਪਰੇਚਰ ਵਿੱਚ ਜਾਣ ਤੋਂ ਅਵੋਇਡ ਕਰੋ, ਘਰ ਹੀ ਬੈਠੋ। ਤੁਹਾਨੂੰ ਅਗਰ ਬਹੁਤ ਜ਼ਰੂਰੀ ਕੰਮ ਹੈ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਦੁਪਹਿਰ ਦੇ ਟਾਈਮ 'ਤੇ ਖਤਮ ਕਰ ਲਓ, ਜਦੋਂ ਇੰਨੀ ਠੰਡ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਬਾਰ-ਬਾਰ ਸੂਚਨਾ, ਰੈੱਡ ਅਲਰਟ, ਔਰੇਂਜ ਅਲਰਟ ਜਾਰੀ ਕਰ ਦਿੱਤੇ ਗਏ ਨੇ, ਪੰਜਾਬ ਦੇ ਨਾਲ-ਨਾਲ ਬਹੁਤ ਸਾਰੇ ਇਹੋ ਜਿਹੀ ਥਾਵਾਂ ਨੇ ਜਿੱਥੇ ਕਿ ਬਰਫੀਲੀ ਹਵਾ ਦੇਖਣ ਨੂੰ ਮਿਲ ਰਹੀ ਹੈ, ਠੰਡ ਨੇ ਆਪਣਾ ਕਹਿਰ ਦਿਖਾਇਆ, ਤਾਂ ਡਾਕਟਰ ਐਡਵਾਈਸ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਦੇਖਿਆ ਜਾਵੇ ਇਸ ਸਾਲ ਜਿਹੜੀ ਠੰਡ ਪਈ ਹੈ ਉਸਨੇ ਕਈ ਲੰਬੇ ਸਮੇਂ ਤੋਂ ਬਾਅਦ ਇਹੋ ਜਿਹੀ ਠੰਡ ਦੇਖਣ ਨੂੰ ਮਿਲੀ ਹੈ। ਨਾਰਮਲ ਤੋਂ ਨਾਰਮਲ ਬਾਡੀ ਟੈਂਪਰੇਚਰ ਜਿਹੜਾ ਹੈ ਜਾਂ ਫਿਰ ਨਾਰਮਲ ਜਿਹੜੇ ਏਜ ਵਾਲੇ ਇਨਸਾਨ ਨੇ ਉਹਨਾਂ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀਆਂ ਇਸ ਸਰਦੀ ਦੇ ਵਿੱਚ ਹੋ ਰਹੀਆਂ ਨੇ। ਸਾਡੇ ਨਾਲ ਪ੍ਰੋਫੈਸਰ ਆਫ ਮੈਡੀਸਨ ਡਿਪਾਰਟਮੈਂਟ ਦੇ ਡਾਕਟਰ ਅਮਿਤ ਬੈਰੀ ਮੌਜੂਦ ਨੇ, ਜਿਨ੍ਹਾਂ ਨਾਲ ਕਿ ਆਪਾਂ ਕੁਝ ਡਿਸਕਸ਼ਨ ਕਰਾਂਗੇ, ਕੁਝ ਤੁਹਾਡੇ ਡਾਊਟਸ ਹੋਣਗੇ ਜਿਹੜੇ ਕਿ ਸ਼ਾਇਦ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰ ਹੋ ਸਕਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੰਨਾ ਇੰਨੀ ਠੰਡ ਪੈ ਚੁੱਕੀ ਹੈ, ਇੰਨਾ ਕੋਹਰਾ ਦੇਖਣ ਨੂੰ ਮਿਲ ਰਿਹਾ ਹੈ, ਤਾਂ ਨਾਰਮਲ ਬਾਡੀ ਟੈਂਪਰੇਚਰ ਇਸ ਵੇਲੇ ਕੀ ਹੋਣਾ ਚਾਹੀਦਾ? ਕਿਉਂਕਿ ਨਾਰਮਲ ਦੇਖਿਆ ਜਾਵੇ ਜੇ ਅਸੀਂ ਘਰ ਦੇ ਅੰਦਰ ਆ, ਅਸੀਂ ਆਪਣੇ ਸਵੈਟਰ ਵਗੈਰਾ ਵੇਅਰ ਕੀਤੇ, ਫਿਰ ਵੀ ਇੱਦਾਂ ਲੱਗਣ ਲੱਗ ਜਾਂਦਾ ਵੀ ਫੀਵਰ ਹੈ, ਬਟ ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਕਿਸ ਚੀਜ਼ ਦਾ ਧਿਆਨ ਖਾਸ ਕਰ ਰੱਖਣਾ ਚਾਹੀਦਾ?
ਦੇਖੋ, ਤੁਹਾਡੀ ਗੱਲ ਠੀਕ ਹੈ ਕਿ ਇਸ ਟਾਈਮ 'ਤੇ ਠੰਡ ਕਾਫੀ ਜ਼ਿਆਦਾ ਵੱਧ ਗਈ ਹੈ। ਇਹਦੇ ਇਹਦੇ ਵਿੱਚ ਸਾਨੂੰ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਖਾਸ ਕਰ ਜਿਹੜੇ ਛੋਟੇ ਬੱਚੇ ਹੈ ਅਤੇ ਜਿਹੜੇ ਬਜ਼ੁਰਗ ਲੋਕ ਹੈ, ਉਹਨਾਂ ਨੂੰ ਤਾਂ ਜ਼ਿਆਦਾ ਖਾਸ ਕਰ ਲੋੜ ਹੈ, ਕਿਉਂਕਿ ਇਹ ਜਿਹੜੀ ਠੰਡ ਹੁੰਦੀ ਇਹਨਾਂ ਨੂੰ ਜ਼ਿਆਦਾ ਨੁਕਸਾਨ ਕਰਦੀ ਹੈ। ਹੁਣ ਇਹਦੇ 'ਚ ਬਚਣ ਦੇ ਉਪਾਅ ਕੀ ਹੈ? ਬਚਣ ਦਾ ਤਰੀਕਾ ਤਾਂ ਇਹੀ ਹੈ ਕਿ ਇੱਕ ਤਾਂ ਅਸੀਂ ਆਪਣੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਕੱਪੜੇ ਆਪਣੇ ਪੂਰੇ ਠੀਕ ਆਪਣੇ ਹਿਸਾਬ ਨਾਲ ਪਾਉਣ। ਦੂਸਰੀ ਗੱਲ ਇਹ ਵਾ ਕਿ ਜਿਹੜੇ ਐਕਸਟਰੀਮ weather ਹੁੰਦਾ, ਜਿਵੇਂ ਟੈਂਪਰੇਚਰ ਜਦੋਂ ਖਾਸ ਕਰ ਸਵੇਰ ਦਾ ਟਾਈਮ ਹੈ, ਸ਼ਾਮ ਦਾ ਟਾਈਮ, ਜਦੋਂ ਸਾਨੂੰ ਪਤਾ ਕਿ ਇਹ ਜਿਹੜਾ ਮੌਸਮ ਹੁੰਦਾ ਸਭ ਤੋਂ ਜ਼ਿਆਦਾ ਠੰਡਾ ਹੁੰਦਾ, ਅਸੀਂ ਅਵੋਇਡ ਕਰੀਏ ਬਾਹਰ ਨਿਕਲਣਾ। ਜੇ ਅਸੀਂ ਬਾਹਰ ਨਿਕਲਾਂਗੇ ਇਸ ਟਾਈਮ 'ਤੇ, ਸਾਨੂੰ ਜ਼ਿਆਦਾ ਚਾਂਸਸ ਹੈ ਕਿ ਕੋਈ ਨਾ ਕੋਈ ਠੰਡ ਸਾਨੂੰ ਕੈਚ ਕਰ ਲਏਗੀ। ਬਾਕੀ ਜੇ ਅਸੀਂ ਕੋਈ ਕੰਮ ਕਰਨਾ ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਦੁਪਹਿਰ ਦੇ ਟਾਈਮ ਹੀ ਆਪਣਾ, ਅਗਰ ਤੁਹਾਡੇ ਕੋਲ ਕੋਈ ਜ਼ਰੂਰੀ ਕੰਮ ਨਹੀਂ ਹੈ ਜੋ ਤੁਸੀਂ ਦੁਪਹਿਰ ਨੂੰ ਟਾਈਮ ਵੀ ਕਰ ਸਕਦੇ, ਤੁਹਾਨੂੰ ਰਾਤ ਨੂੰ ਨਿਕਲਣ ਦੀ ਲੋੜ ਨਹੀਂ ਹੈ, ਤੁਸੀਂ ਉਹ ਕੋਸ਼ਿਸ਼ ਕਰੋ ਟਾਈਮ ਆਪਣੇ ਦੁਪਹਿਰ ਦੇ ਟਾਈਮ 'ਚ ਕੰਮ ਉਹ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਬਾਕੀ ਅਸੀਂ ਇਹ ਵੀ ਐਡਵਾਈਸ ਕਰਦੇ ਹਾਂ ਪੇਸ਼ੈਂਟਾਂ ਨੂੰ ਕਿ ਜਾਂ ਈਵਨ ਆਮ ਲੋਕਾਂ ਨੂੰ ਕਿ ਤੁਸੀਂ ਗਰਮ ਚੀਜ਼ਾਂ ਜ਼ਿਆਦਾ ਲਓ, ਜਿਵੇਂ ਕਈ ਸੂਪ ਹੁੰਦੇ ਆ, ਕਾੜੇ ਹੁੰਦੇ ਆ, ਇਸ ਮੌਸਮ 'ਚ ਬੜੇ ਫਾਇਦੇਮੰਦ ਹੁੰਦੇ ਆ। ਅਤੇ ਇਹਦੇ ਇਲਾਵਾ ਆਪਣੇ ਆਪ ਨੂੰ ਪੂਰਾ ਗਰਮ ਰੱਖੋ। ਜੇ ਤੁਸੀਂ ਘਰ ਦੇ ਬਾਹਰ ਹੋ ਤਾਂ ਕੱਪੜੇ ਪੂਰੇ ਪਾਓ, ਸਕਾਰਫ ਵਗੈਰਾ ਲਓ, ਈਵਨ ਆਪਣਾ ਜਿਹੜਾ ਤੁਹਾਡੇ ਜੋ ਵੀ ਤੁਸੀਂ ਦਸਤਾਨੇ ਜਾਂ ਗਲਵਸ ਵਗੈਰਾ ਉਹ ਵੀ ਯੂਜ਼ ਕਰੋ। ਜੇ ਤੁਸੀਂ ਕੋਈ ਕੋਈ ਟੂ ਵੀਲਰ ਚਲਾ ਰਹੇ ਹੋ ਤਾਂ ਆਪਣਾ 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 ਕੋਈ ਤੁਸੀਂ ਆਪਣਾ ਹੈਲਮਟ ਵਗੈਰਾ ਪਾਓ। ਜੇ ਤੁਸੀਂ ਘਰ ਦੇ ਅੰਦਰ ਵੀ ਹੋ, ਤੁਹਾਨੂੰ ਘਰ ਦੇ ਅੰਦਰ ਵੀ ਅਗਰ ਪ੍ਰੋਬਲਮ ਅਗਰ ਲੱਗਦੀ ਹੈ, ਠੰਡ ਲੱਗਦੀ ਹੈ, ਤੁਸੀਂ ਆਪਣੇ ਹੀਟਰ, ਬਲੋਅਰ ਸਾਰੇ ਇਹ ਯੂਜ਼ ਕਰੋ।
ਜ਼ਿਆਦਾ ਹੀਟਰ ਦੀ ਵੀ ਅੱਜ ਅਸੀਂ ਦੇਖੀਏ ਤਾਂ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓਜ਼ ਇੱਦਾਂ ਦੀਆਂ ਪੈ ਰਹੀਆਂ ਨੇ ਵੀ ਹੀਟਰ ਯੂਜ਼ ਕਰਨਾ ਬਾਡੀ ਲਈ ਨਹੀਂ ਠੀਕ ਹੈਗਾ। ਕਈ ਵਾਰੀ ਡਾਕਟਰਸ ਜਿਹੜੇ ਐਡਵਾਈਸ ਕਰ ਦਿੰਦੇ ਵੀ ਬਿਲਕੁਲ ਹੀਟਰ ਤੁਹਾਡੀ ਬਾਡੀ ਲਈ ਟੈਂਪਰੇਚਰ ਸਹੀ ਨਹੀਂ ਹੈ। ਕੋਈ ਹੋਰ ਵੀ ਤ ਤਰੀਕਾ ਹੈਗਾ ਹੀਟਰ ਨੂੰ ਜਾਂ ਬਲੋਅਰ ਨੂੰ ਯੂਜ਼ ਕਰਨ ਦਾ? ਕਈ ਕਹਿੰਦੇ ਨੇ ਕਿ ਪਾਣੀ ਦਾ ਇੱਕ ਰੱਖ ਦਿਓ ਕੋਲ ਤਾਂ ਉਹ ਪਾਣੀ ਸੋਖ ਲਏਗਾ, ਤੁਹਾਡੀ ਬਾਡੀ ਦਾ ਮੋਇਸਚਰ ਨਹੀਂ ਜਾਏਗਾ।
ਇਸ ਤਰ੍ਹਾਂ ਕੁਛ ਨਹੀਂ ਹੈ। ਇਹ ਤਾਂ ਹੀਟਰ ਅਤੇ ਬਲੋਅਰ ਤਾਂ ਬੜੇ ਅੱਛੇ ਅੱਜ ਕੱਲ੍ਹ ਆ ਗਏ ਅੱਛੇ। ਪਹਿਲੇ ਪਰ ਪਹਿਲੇ ਜ਼ਮਾਨੇ 'ਚ ਹੁੰਦਾ ਸੀ ਕਿ ਜਿਹੜੇ ਥੋੜ੍ਹੇ ਲੋ ਕੁਆਲਿਟੀ ਦੀ ਚੀਜ਼ਾਂ ਹੁੰਦੀਆਂ ਸੀ, ਹੁਣ ਤਾਂ ਕਾਫੀ ਅੱਛੇ ਆ ਗਏ। ਉਹਦੇ ਨਾਲ ਤੁਸੀਂ ਇਹ ਵਾ ਕਿ ਤੁਸੀਂ ਉਨਾ ਗਰਮ ਰੱਖੋ ਜਿੰਨਾ ਤੁਹਾਨੂੰ ਲੋੜ ਹੈ। ਕਈ ਲੋਕ ਤਾਂ ਸਾਰਾ ਦਿਨ ਹੀ ਗਰਮ ਪੂਰਾ ਇੰਨਾ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਨੋਰਮਲ ਟੈਂਪਰੇਚਰ, ਜਿਵੇਂ ਆਪਾਂ ਕਹਿੰਦੇ ਨਾਈਨਟੀ ਏਟ ਪੁਆਇੰਟ ਫੋਰ ਡਿਗਰੀ ਜਿਹੜਾ ਆਪਣਾ ਹੁੰਦਾ ਫ ਜਿਹੜਾ ਹੁੰਦਾ ਫੈਰਨਹਾਈਟ, ਉਸ ਹਿਸਾਬ ਨਾਲ ਆਪਣਾ ਕੰਟਰੋਲ ਰੱਖੋ। ਕਿਉਂਕਿ ਲੋਕ ਅਗਰ ਤੁਸੀਂ ਜ਼ਿਆਦਾ ਯੂਜ਼ ਕਰੋਗੇ, ਉਹ ਵੀ ਤੁਹਾਡੀ ਜਿਹੜੀ ਸਕਿਨ ਲਈ ਅੱਛਾ ਨਹੀਂ ਹੈ ਅਤੇ ਤੁਹਾਡੀ ਸਿਹਤ ਲਈ ਅੱਛਾ ਨਹੀਂ ਹੈ। ਇਸ ਲਈ ਤੁਹਾਨੂੰ ਆਪਣੇ ਹਿਸਾਬ ਨੂੰ ਬਸ ਇੱਕ ਜਿਵੇਂ ਨਾ ਕੰਫਰਟੇਬਲ ਟੈਂਪਰੇਚਰ 'ਤੇ ਉਨਾ ਹੀ ਯੂਜ਼ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ ਕੰਫਰਟੇਬਲ ਟੈਂਪਰੇਚਰ ਤੁਹਾਡਾ ਘਰ 'ਚ ਅਟੇਨ ਹੋ ਗਿਆ ਤਾਂ ਤੁਸੀਂ ਉਹਨੂੰ ਬੰਦ ਕਰ ਦਿਓ। ਤੁਸੀਂ ਐਕਸੈਸਿਵ ਯੂਜ਼ ਡੈਫੀਨੇਟਲੀ ਉਹਦੇ ਨਾਲ ਪ੍ਰੋਬਲਮ ਆਉਂਦੀ ਹੈ।
ਬਿਲਕੁਲ, ਹਰ ਚੀਜ਼ ਦਾ ਐਕਸੈਸ ਖਰਾਬ ਕਰ ਸਕਦਾ। ਹੀਟਿੰਗ ਪੈਡਸ ਵੀ ਬਹੁਤ ਸਾਰੇ ਲੋਕ ਯੂਜ਼ ਕਰ ਰਹੇ ਨੇ, ਬਟ ਉਹ ਕਿਤੇ ਨਾ ਕਿਤੇ ਬਾਡੀ ਨੂੰ ਆਰਾਮ ਦਿੰਦਾ, ਮਸਲਸ ਨੂੰ ਆਰਾਮ ਦਿੰਦਾ ਅਤੇ ਸਰਦੀਆਂ ਦੇ
ਉਹ ਵੀ ਉਹ ਵੀ ਯੂਜ਼ ਕਰ ਸਕਦੇ ਹੋ, ਉਹ ਵੀ ਅੱਛਾ ਮੈਥਡ ਹੈ, ਯੂਜ਼ ਕਰ ਸਕਦੇ ਹੋ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਜੋ ਤੁਹਾਨੂੰ ਪਸੰਦ ਹੈ। ਬਾਕੀ ਤਾਂ ਇਹੀ ਹੈ ਕਿ ਤੁਸੀਂ ਟੈਂਪਰੇਚਰ ਜ਼ਿਆਦਾ ਗਰਮ ਵੀ ਨਹੀਂ ਕਰਨਾ ਅਤੇ ਜ਼ਿਆਦਾ ਉਹਨੂੰ ਮਤਲਬ ਠੰਡਾ ਵੀ ਨਹੀਂ ਹੋਣ ਦੇਣਾ। ਤੁਸੀਂ ਮੀਡੀਅਮ ਜਿਹਾ ਇੱਕ ਟੈਂਪਰੇਚਰ ਜਿਹੜਾ ਹੁੰਦਾ ਉਹ ਮੇਨਟੇਨ ਕਰਕੇ ਰੱਖਣਾ।
ਜੀ ਡਾਕਟਰ, ਇੱਕ ਨਾ ਸਵੈਲਿੰਗ ਵਗੈਰਾ ਬਹੁਤ ਹੋਣੀ ਸ਼ੁਰੂ ਹੋ ਜਾਂਦੀ ਹੈ, ਮਤਲਬ ਫਿੰਗਰਸ ਦੇ ਵਿੱਚ ਜਾਂ ਟੋਜ਼ ਦੀ ਫਿੰਗਰ ਵਗੈਰਾ, ਸਾਰੀ ਸਾਰੀ ਸਵੈਲਿੰਗ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਰੈਸ਼ਿਜ਼ ਸ਼ੁਰੂ ਹੋ ਜਾਂਦੇ ਆ, ਉਹ ਤੋਂ ਕਿਵੇਂ ਬਚਾਅ ਕੀਤਾ ਜਾ ਸਕਦਾ?
ਇਹਨੂੰ ਆਪਾਂ ਟੈਕਨੀਕਲ ਟਰਮ ਨਾ ਚਿਲਬੇਨਸ ਕਹਿੰਦੇ। ਚਿਲਬੇਨਸ ਹੁੰਦਾ ਜਦੋਂ ਜ਼ਿਆਦਾ ਠੰਡ ਦਾ ਐਕਸਪੋਜ਼ਰ ਹੋ ਜਾਏ। ਖਾਸ ਕਰ ਤੁਸੀਂ ਦੇਖਿਆ ਹੋਣਾ ਇਹ ਏਰੀਆ ਹੁੰਦੇ ਜਿਹੜੇ ਫਿੰਗਰ ਟਿਪਸ ਹੁੰਦੇ ਆ ਜਾਂ ਨੋਜ਼ ਹੁੰਦਾ ਜਾਂ ਕੰਨ ਹੁੰਦਾ, ਇਹ ਵਾਲੇ ਏਰੀਆ ਜਿਹੜੇ ਠੰਡ ਦੇ ਐਕਸਪੋਜ਼ਰ ਦੇ ਨਾਲ ਜ਼ਿਆਦਾ ਉਹਨਾਂ ਨੂੰ ਅਸਰ ਹੁੰਦਾ ਜ਼ਿਆਦਾ। ਇਹਦੇ ਵਿੱਚ ਜਿਹੜੀ ਵੈਸਲਸ ਹੁੰਦੀਆਂ ਜ਼ਿਆਦਾ ਸੈਂਸਟਿਵ ਹੁੰਦੀਆਂ।
ਇਹਦੇ ਲਈ ਇਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਆਪਣੇ ਦਸਤਾਨੇ ਪਾਓ, ਆਪਣੇ ਫਿੰਗਰ ਟਿਪਸ ਨੂੰ ਰੱਖੋ। ਇੱਕ ਵਾਰ ਮਫਲਰ ਹੁੰਦਾ ਉਹ ਯੂਜ਼ ਕਰ ਸਕਦੇ ਹੋ। ਨੱਕ 'ਤੇ ਵੀ ਆਪਾਂ ਕੁਛ ਅਗਰ ਕੁਛ ਕਰ ਸਕਦੇ ਹਾਂ, ਮਫਲਰ ਵਗੈਰਾ ਲਗਾ ਦਈਏ ਤਾਂ ਕਵਰ ਕਰ ਲਈਏ, ਉਹਦੇ ਨਾਲ ਆਪਾਂ ਠੰਡ ਦਾ ਜਿਹੜਾ ਜਿਹੜਾ ਉਹਦਾ ਇਫੈਕਟ ਹੈ ਉਹ ਘੱਟ ਕਰ ਸਕਦੇ ਹਾਂ। ਬਾਕੀ ਉਹੀ ਪ੍ਰੀਕੋਸ਼ਨ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਅਵੋਇਡ ਕਰ ਸਕਦੇ ਹੋ ਐਕਸਟਰੀਮ ਟੈਂਪਰੇਚਰ ਵਿੱਚ ਜਾਣ ਤੋਂ ਅਵੋਇਡ ਕਰੋ, ਘਰ ਹੀ ਬੈਠੋ। ਤੁਹਾਨੂੰ ਅਗਰ ਬਹੁਤ ਜ਼ਰੂਰੀ ਕੰਮ ਹੈ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਦੁਪਹਿਰ ਦੇ ਟਾਈਮ 'ਤੇ ਖਤਮ ਕਰ ਲਓ, ਜਦੋਂ ਇੰਨੀ ਠੰਡ ਨਹੀਂ ਹੁੰਦੀ।
ਲੁਧਿਆਣਾ ਨੇ ਇੱਕ ਡਿਗਰੀ ਦਾ ਟੈਂਪਰੇਚਰ ਵੀ ਨੋਟ ਡਾਊਨ ਕੀਤਾ। ਅਗਰ ਦੇਖਿਆ ਜਾਵੇ ਸਵੇਰ ਦੇ ਸਮੇਂ ਤੇ ਰਾਤ ਦੇ ਸਮੇਂ ਕਾਫੀ ਠੰਡ ਜਿਹੜੀ ਵੱਧ ਗਈ ਹੈ। ਤੇ ਇੱਕ ਡਾਕਟਰਸ ਇਹ ਵੀ ਐਡਵਾਈਸ ਕਰਦੇ ਹੁੰਦੇ ਨੇ ਜਾਂ ਕਹਿੰਦੇ ਨੇ ਵੀ ਪੇਸ਼ੈਂਟਸ ਨੂੰ ਜਦੋਂ ਕੋਈ ਜ਼ਿਆਦਾ ਠੰਡ ਹੁੰਦੀ ਹੈ ਤਾਂ ਸਰਦੀ ਜਿਹੜੀ ਹੈ, ਸਰਦੀ ਦੇ ਵਿੱਚ ਧੁੱਪ ਸੇਕਣੀ ਜ਼ਰੂਰੀ ਹੈ। ਪਰ ਹੁਣ ਇਸ ਵੇਲੇ ਜਿਹੜੀ ਕਿੰਨੇ ਦਿਨ ਹੋ ਗਏ ਕੋਈ ਧੁੱਪ ਦਾ ਕੋਈ ਅਸਾਰ ਨਹੀਂ ਨਜ਼ਰ ਆ ਰਹੇ, ਤੇ ਉਹਦੀ ਵਿਟਾਮਿਨ ਡੀ ਦੀ ਭਰਪੂਰ ਮਾਤਰਾ ਹੋ ਸਕਦੀ ਕੋਈ ਹੋਰ ਤਰੀਕੇ ਦੇ ਨਾਲ?
ਵਿਟਾਮਿਨ ਡੀ ਦੇਖੋ ਡਾਈਟਰੀ ਫੈਕਟਰਸ ਵੀ ਹੁੰਦੇ ਆ, ਮਿਲਕ ਪ੍ਰੋਡਕਟਸ ਹੋ ਗਏ ਆ, ਜਿਹੜੇ ਚੀਜ਼ ਹੁੰਦੇ ਆ, ਦਹੀਂ ਹੁੰਦਾ, ਇਹ ਚੀਜ਼ਾਂ ਲਓ, ਇਹਦੇ ਵਿੱਚ ਕਾਫੀ ਇਹਨਾਂ ਵਿੱਚ ਵਿਟਾਮਿਨ ਡੀ ਦੇ ਕਾਫੀ ਅੱਛੇ ਹੁੰਦੇ ਆ। ਗ੍ਰੀਨ ਵੈਜੀਟੇਬਲਸ ਹੁੰਦੀਆਂ, ਉਹਦੇ ਵਿੱਚ ਵਿਟਾਮਿਨ ਡੀ ਥੋੜ੍ਹਾ ਕੰਟੈਂਟ ਹੁੰਦੇ ਆ। ਡਾਈਟ ਇੱਕ ਚੀਜ਼ ਹੈ ਜਿਹਦੇ ਨਾਲ ਆਪਾਂ ਵਿਟਾਮਿਨ ਡੀ ਪੂਰਾ ਕਰ ਸਕਦੇ ਹਾਂ। ਔਰ ਖਾਸ ਕਰ ਜਿਹੜੇ ਐਲਡਰਲੀ ਲੋਕ ਆ, ਜਿਨ੍ਹਾਂ 'ਚ ਵੈਸੇ ਹੱਡੀਆਂ ਕਮਜ਼ੋਰ ਹੁੰਦੀਆਂ, ਵਿਟਾਮਿਨ ਡੀ ਸਪਲੀਮੈਂਟਸ ਵੀ ਅਵੇਲੇਬਲ ਹੈ ਮਾਰਕੀਟ 'ਚ, ਜਿਹੜੇ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਹਫ਼ਤੇ 'ਚ ਇੱਕ ਵਾਰ ਕੋਈ ਵੀ ਟੈਬਲੇਟ ਫੋਰਮ 'ਚ, ਅੱਜ ਕੱਲ੍ਹ ਸਿਰਪ ਫੋਰਮ ਬੱਚਿਆਂ ਨੂੰ ਵੀ ਆਪਾਂ ਦੇ ਸਕਦੇ ਹਾਂ, ਸਿਰਪ ਫੋਰਮ 'ਚ ਲੈਣਾ ਜਾਂ ਟੈਬਲੇਟ ਫੋਰਮ ਲੈਣਾ ਜਾਂ ਪਾਊਡਰ ਫੋਰਮ ਲੈਣਾ, ਉਹ ਤੁਸੀਂ ਲੈ ਸਕਦੇ ਆ। ਵਿਟਾਮਿਨ ਡੀ ਇੰਪੋਰਟੈਂਟ ਇੱਕ ਜਿਹੜਾ ਹੁੰਦਾ, ਇੱਕ ਇੰਪੋਰਟੈਂਟ ਵਿਟਾਮਿਨ ਹੁੰਦਾ ਜਿਹੜਾ ਸਾਰਾ ਬੋਡੀ ਨੂੰ ਬੋਨਸ ਵਗੈਰਾ ਦੀ ਗਰੋਥ ਕਰਦਾ। ਬਾਕੀ ਵੀ ਹੋਰ ਵੀ ਬੜੇ ਇਫੈਕਟਸ ਹੈ, ਪਰ ਡੈਫੀਨੇਟਲੀ ਆਪਾਂ ਐਡਵਾਈਸ ਕਰਦੇ ਹਾਂ ਜੇ ਤੁਹਾਨੂੰ ਇਸ ਸਨ ਐਕਸਪੋਜ਼ਰ ਨਹੀਂ ਮਿਲ ਰਿਹਾ ਤਾਂ ਤੁਹਾਨੂੰ ਡਾਈਟਰੀ ਫੈਕਟਰਸ ਨਾਲ ਉਹਨੂੰ ਪੂਰਾ ਕਰਨਾ ਕਰਨਾ ਚਾਹੀਦਾ।
ਜੁਆਇੰਟਸ ਜਿਨ੍ਹਾਂ ਦੇ ਪੇਨ ਰਹਿੰਦੇ ਪਹਿਲਾਂ ਤੋਂ ਹੀ, ਉਹ ਸਰਦੀਆਂ ਦੇ ਵਿੱਚ ਹੋਰ ਮੁਸ਼ਕਿਲਾਂ ਦੇ ਵਿੱਚ ਆ ਜਾਂਦੇ ਕਿਉਂਕਿ ਹੋਰ ਜ਼ਿਆਦਾ ਪੇਨ ਵੱਧ ਜਾਂਦੀ ਹੈ, ਕਿਉਂਕਿ ਸਰਦੀਆਂ ਦੇ ਨਾਲ weather ਦੇ ਚੇਂਜਸ ਦੇ ਵਿੱਚ ਵਿੱਚ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤੇ ਕੀ ਉਹਨਾਂ ਲਈ ਡਾਈਟ ਦੇ ਵਿੱਚ ਕਿਹੜੀ ਕਿਹੜੀ ਚੀਜ਼ ਤੁਹਾਡੇ ਮੁਤਾਬਿਕ ਹੋਣੀ ਚਾਹੀਦੀ ਕਿ ਜਿਹੜੀ ਜੁਆਇੰਟ ਪੇਨ ਤੋਂ ਰਿਲੀਫ ਦਵਾ ਸਕੇ?
ਦੇਖੋ ਹੁਣ ਕਈ ਜੁਆਇੰਟ ਪੇਨ ਦੇ ਕਈ ਕਾਰਨ ਹੁੰਦੇ ਆ, ਕਈ ਵਾਰ ਗਠੀਆ ਹੁੰਦਾ, ਕਈ ਵਾਰ ਯੂਰਿਕ ਐਸਿਡ ਵੱਧਦਾ। ਜਿਹੜਾ ਯੂਰਿਕ ਐਸਿਡ ਵੱਧਦਾ ਉਹਦੇ ਲਈ ਤਾਂ ਚਲੋ ਅਲੱਗ ਪਰ ਪਰਹੇਜ਼ ਹੁੰਦੇ ਆ ਕਿ ਜਿਵੇਂ ਛਿਲਕੇ ਵਾਲੀ ਦਾਲਾਂ ਅਵੋਇਡ ਕਰਨੀ ਹੈ, ਦੁੱਧ ਦਹੀਂ ਥੋੜ੍ਹਾ ਘੱਟ ਖਾਣਾ। ਪਰ ਜੇ ਸਿੰਪਲ ਤੁਹਾਨੂੰ ਗਠੀਆ ਹੀ ਹੈ ਤਾਂ ਫਿਰ ਤਾਂ ਤੁਹਾਨੂੰ ਠੰਡ ਲਈ ਉਹੀ ਜਿਵੇਂ ਆਪਾਂ ਤੁਹਾਨੂੰ ਪਹਿਲੇ ਵੀ ਮੈਂ ਐਡਵਾਈਸ ਕੀਤਾ ਕਿ ਆਪਣੇ ਆਪ ਨੂੰ ਗਰਮ ਰੱਖਣਾ, ਆਪਣੇ ਖਾਸ ਕਰ ਜੁਆਇੰਟਸ ਨੂੰ, ਜਿਹੜੇ ਵੀ ਜੁਆਇੰਟਸ ਹੈ, ਫਿੰਗਰ ਜੁਆਇੰਟਸ ਹੋ ਗਿਆ, ਪੈਰ ਦੇ ਜੁਆਇੰਟ ਹੋ ਗਿਆ, ਈਵਨ ਸਾਰੇ ਜਿਹੜੇ ਤੁਹਾਡੇ ਜੁਆਇੰਟਸ ਹੈ ਉਹ ਇੱਕ ਆਪਣੇ ਟੈਂਪਰੇਚਰ ਉਹਨਾਂ ਦਾ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਜੇ ਜ਼ਿਆਦਾ ਟੈਂਪਰੇਚਰ ਠੰਡਾ ਹੋਏਗਾ ਤਾਂ ਜਿਹਨਾਂ ਨੂੰ ਗਠੀਆ ਵਗੈਰਾ ਉਹਨਾਂ ਦੇ ਜੋੜਾਂ ਦੀ ਦਰਦ ਵੱਧ ਜਾਂਦੀ ਹੈ। ਇਹ ਤਾਂ ਇੱਕ ਨੋਨ ਫੈਕਟ ਹੈ ਕਿ ਸਰਦੀਆਂ 'ਚ ਜਿਹੜੀ ਜੋੜਾਂ ਦੀ ਦਰਦ ਆ ਉਹ ਵਧਣੀ ਵਧਣੀ ਹੈ, ਪਰ ਇਸ ਲਈ ਤੁਹਾਨੂੰ ਫਿਰ ਆਪਣੇ ਪ੍ਰੀਕੋਸ਼ਨਸ ਲੈਣੇ ਪੈਂਦੇ ਆ।
ਜੀ, ਤੁਸੀਂ ਕਾੜੇ ਤੇ ਸੂਪ ਦੀ ਗੱਲ ਕੀਤੀ, ਜਿਹੜੀ ਗਰਮ ਚੀਜ਼ਾਂ ਦਾ ਇਨਟੇਕ ਵਧਾ ਦਿਓ। ਲੋਕੀ ਇਹ ਚੀਜ਼ ਵੱਲ ਫੋਕਸ ਨਹੀਂ ਕਰਦੇ, ਜ਼ਿਆਦਾਤਰ ਉਹਨਾਂ ਨੂੰ ਹੁੰਦਾ ਕਿ ਅਸੀਂ ਚਾਹ ਕੌਫੀ 'ਤੇ ਰਹੀਏ। ਕੈਫੀਨ ਦੀ ਮਾਤਰਾ ਵੀ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਹਾਰਮ ਪਹੁੰਚਾ ਸਕਦੀ ਹੈ।
ਐਕਸੈਸਿਵ ਦੇਖੋ, ਜਿਵੇਂ ਆਪਾਂ ਪਹਿਲੇ ਵੀ ਗੱਲ ਕੀਤੀ, ਜੋ ਵੀ ਚੀਜ਼ ਐਕਸੈਸਿਵ ਉਹ ਉਹ ਤਾਂ ਅਵੋਇਡ ਹੀ ਕਰਨੀ ਚਾਹੀਦੀ ਹੈ। ਇੱਕ ਦੋ ਕੱਪ ਲੈ ਲਓਗੇ ਚਾਹ ਜਾਂ ਕੌਫੀ, ਕੋਈ ਨੁਕਸਾਨ ਨਹੀਂ ਹੈ, ਪਰ
ਬਿਲਕੁਲ, ਜਿਹੜੇ ਇੱਕ ਦੋ ਪੀਂਦੇ ਹੋ ਉਹਨਾਂ ਦੀ ਵੱਧ ਕੇ ਚਾਰ ਜਾਂ ਪੰਜ ਤੱਕ ਗਿਣਤੀ।
ਉਹ ਉਹ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਨੁਕਸਾਨ ਵਾਲਾ ਕੰਮ ਹੋ ਜਾਂਦਾ। ਉਹ ਤੁਹਾਨੂੰ ਆਪਣਾ ਦੇਖਣਾ ਚਾਹੀਦਾ ਕਿ ਤੁਸੀਂ ਇੱਕ ਦੋ ਕੌਫੀ ਲੈ ਲਓ, ਗਰੀਨ ਨਹੀਂ ਤਾਂ ਆਪਾਂ ਗਰੀਨ ਟੀ ਹੁੰਦੀ ਹੈ ਉਹ ਲੈ ਸਕਦੇ ਹੋ, ਹੋਰ ਜਾਂ ਕਾੜੇ ਲੈ ਸਕਦੇ ਹੋ, ਸੂਪ ਲੈ ਸਕਦੇ ਹੋ, ਮਤਲਬ ਇੱਕ ਹੀ ਚੀਜ਼ 'ਤੇ ਐਕਸੈਸਿਵ ਨਾ ਲਓ।
ਹਾਂ, ਉਹ ਵੀ ਤੁਸੀਂ ਥੋੜ੍ਹਾ ਮਾਤਰਾ 'ਚ, ਹਿਸਾਬ ਦੀ ਮਾਤਰਾ 'ਚ ਲੈਣਾ ਚਾਹੀਦਾ।
ਕਈ ਲੋਕ ਕਾੜੇ ਨੂੰ ਅਗਰ ਦੇਖਿਆ ਜਾਵੇ, ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਲੱਗਦਾ ਕਿ ਕੁਛ ਵੀ ਮਿਕਸ ਮੈਚ ਕਰਕੇ ਬਣਾ ਲਾਂਗੇ ਤਾਂ ਉਹ ਸਾਡੇ ਲਈ ਜ਼ਿਆਦਾ ਵਧੀਆ ਹੋ ਸਕਦਾ, ਫਾਇਦੇਮੰਦ ਹੋ ਸਕਦਾ। ਕੋਈ ਇਹੋ ਜਿਹੀ ਤੁਹਾਡੇ ਅਕੋਰਡਿੰਗਲੀ ਕਿ ਜਿਹੜੇ ਤੁਸੀਂ ਵੀ ਡਾਕਟਰਸ ਹੋਣ ਦੇ ਨਾਤੇ ਪੇਸ਼ੈਂਟਸ ਨੂੰ ਕਰਦੇ ਹੋ ਐਡਵਾਈਸ ਕਿ ਤੁਸੀਂ ਆਹ ਕਾੜਾ ਪੀਣਾ ਸ਼ੁਰੂ ਕਰ ਦਿਓ ਰੂਟੀਨ?
ਕਾੜਾ ਤੋਂ ਬੈਟਰ ਮੈਂ ਕਹਾਂਗਾ ਤੁਸੀਂ ਵੈਜੀਟੇਬਲ ਸੂਪ ਪੀ ਲਓ। ਵੈਜੀਟੇਬਲ ਸੂਪ ਬਹੁਤ ਅੱਛਾ ਹੁੰਦਾ, ਵੈਸੇ ਵੀ ਸਿਹਤ ਲਈ ਹੈਲਦੀ ਹੈ, ਦੂਸਰਾ ਵੈਸੇ ਉਹ ਬੋਡੀ ਦੇ ਟੈਂਪਰੇਚਰ ਨੂੰ ਵੀ ਗਰਮ ਕਰਦਾ। ਵੈਜੀਟੇਬਲ ਸੂਪ ਤੁਸੀਂ ਹਰ ਤਰ੍ਹਾਂ ਦੀ ਵੈਜੀਟੇਬਲ ਪਾਓ ਜਿੰਨੀ ਤੁਸੀਂ ਪਾ ਸਕਦੇ ਹੋ, ਅਤੇ ਉਹਦੇ ਨਾਲ ਤੁਹਾਡਾ ਇੱਕ ਤਾਂ ਵੈਸੇ ਵੀ ਨਿਊਟ੍ਰੀਸ਼ਨ ਲਈ ਅੱਛਾ, ਬੋਡੀ ਲਈ ਅੱਛਾ। ਸੈਕਿੰਡ ਥਿੰਗ ਹੈ, ਤੁਹਾਨੂੰ ਉਹਦੇ ਨਾਲ ਥੋੜ੍ਹਾ ਸਰੀਰ ਦੀ ਵੀ ਜਿਹੜਾ ਟੈਂਪਰੇਚਰ ਥੋੜ੍ਹਾ ਗਰਮ ਰਹੇਗਾ। ਮੌਸਮ ਤੁਸੀਂ ਦੱਸਿਆ ਕਿ ਟੈਂਪਰੇਚਰ ਵਨ ਡਿਗਰੀ ਤੱਕ ਆ ਗਿਆ, ਇਸ ਦੇ ਵਿੱਚ ਮੈਂ ਇਹ ਵੀ ਐਡਵਾਈਸ ਕਰਾਂਗਾ ਲੋਕਾਂ ਨੂੰ, ਖਾਸ ਕਰ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਸਟ੍ਰੋਕ ਦੀ ਪ੍ਰੋਬਲਮ ਹੈ, ਜਿਵੇਂ ਕੋਈ ਲਕਵੇ ਦਾ ਅਟੈਕ ਹੋਇਆ, ਉਹਨਾਂ ਨੂੰ ਵੀ ਸੈਰ, ਜਿਵੇਂ ਆਪਾਂ ਦੇਖਿਆ ਕਾਫੀ ਲੋਕੀ ਮੋਰਨਿੰਗ ਵਾਕ ਦੀ ਆਦਤ ਹੁੰਦੀ ਹੈ, ਉਹ ਵੀ ਅਵੋਇਡ ਕਰਨੀ ਚਾਹੀਦੀ ਹੈ। ਮੈਡੀਕਲੀ ਉਹ ਵੀ ਨੁਕਸਾਨ ਕਰਦੀ ਹੈ, ਕਿਉਂਕਿ ਇੰਨਾ ਠੰਡ ਦਾ ਜਦੋਂ ਐਕਸਪੋਜ਼ਰ ਹੁੰਦਾ ਸੀ, ਦੇਖਿਆ ਕਿ ਠੰਡ ਦੇ ਟਾਈਮ 'ਚ ਲਕਵੇ ਦੇ ਅਟੈਕ ਜਾਂ ਜਿਹੜੇ ਜਿਵੇਂ ਹਾਰਟ ਦੇ ਅਟੈਕ ਹੁੰਦੇ ਵੱਧ ਜਾਂਦੇ ਆ।
ਬਹੁਤ ਸਾਰੇ ਪੇਸ਼ੈਂਟਸ ਦੀ ਤਾਦਾਦ ਵੱਧ ਜਾਂਦੀ ਹੈ ਜਦੋਂ ਹਾਰਟ ਅਟੈਕ ਵਗੈਰਾ।
ਈਵਨ ਜਿਹੜੇ ਚੈਸਟ ਪ੍ਰੋਬਲਮਸ ਵਾਲੇ, ਉਹਨਾਂ ਨੂੰ, ਜਿਵੇਂ ਕਿਸੇ ਨੂੰ ਅਸਥਮਾ ਹੈ, ਕੋਈ ਸੀ ਓ ਪੀ ਡੀ ਹੈ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਵੀ ਆਪਣੀ ਮੋਰਨਿੰਗ ਵਾਕ ਦਾ ਟਾਈਮ ਚੇਂਜ ਕਰਨ, ਉਹ ਵੀ ਇਸ ਟਾਈਮ 'ਤੇ ਜਾਣਾ ਜਾਂ ਅਵੋਇਡ ਕਰਨ, ਕਿਉਂਕਿ ਇਸ ਤਰ੍ਹਾਂ ਉਹਨਾਂ ਦਾ ਐਕਸਪੋਜ਼ਰ ਵੱਧ ਜਾਂਦਾ ਅਤੇ ਕਈ ਵਾਰ ਇਹ ਪੇਸ਼ੈਂਟ ਦੀ ਹਾਲਤ ਵੀ ਕਾਫੀ ਕ੍ਰਿਟੀਕਲ ਹੋ ਜਾਂਦੀ।
ਬਹੁਤ ਸਾਰੇ ਲੋਕ ਹੁੰਦੇ ਜਿਹੜੇ ਸੈਰ ਦਾ ਉਹਨਾਂ ਨੂੰ ਲੱਗਦਾ ਸ਼ਾਇਦ ਸਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਬਟ ਜੇ ਉਹਨਾਂ ਨੂੰ ਹਾਰਟ ਦਾ ਇਸ਼ੂ ਹੈ ਤਾਂ ਫਿਰ ਉਹ ਸੈਰ ਨਹੀਂ ਕਰ ਸਕਦੇ।
ਸੈਰ ਕਰ ਸਕਦੇ ਆ, ਹਾਂ, ਥੋੜ੍ਹਾ ਜਿਹਾ ਦੁਪਹਿਰ ਦਾ ਥੋੜ੍ਹਾ, ਮਤਲਬ ਜਿਵੇਂ ਕਹਿੰਦੇ ਨਾ ਅਰਲੀ ਈਵਨਿੰਗ ਦਾ ਰੱਖ ਲੈਣ ਜਾਂ ਈਵਨ ਘਰ ਦੇ ਅੰਦਰ ਹੀ ਕਰ ਲੈਣ। ਅਗਰ ਅੱਜ ਕੱਲ੍ਹ ਤਾਂ ਇੰਨੀ ਮੈਥਡ ਆ ਗਿਆ, ਯੋਗਾ ਆ ਗਿਆ, ਕੁਛ ਵੀ ਆ ਗਿਆ, ਮਤਲਬ ਈਵਨ ਇੰਨੇ ਮੈਥਡਸ ਹੈ ਕਿ ਤੁਸੀਂ ਘਰ ਵੀ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰ ਲਓ। ਜੇ ਤੁਹਾਨੂੰ ਲੱਗ ਰਿਹਾ ਕਿ ਟੈਂਪਰੇਚਰ ਬਹੁਤ ਹੀ ਲੋ ਹੈ ਤਾਂ ਤੁਸੀਂ ਆਈਡਲੀ ਅਵੋਇਡ ਵੀ ਕਰ ਸਕਦੇ ਹੋ, ਘਰ ਹੀ ਐਕਸਰਸਾਈਜ਼ ਕਰ ਲਓ, ਖਾਸ ਕਰ ਉਹਨਾਂ ਲਈ ਜਿਹੜੇ ਬਜ਼ੁਰਗ ਹੈ ਅਤੇ ਜਿਨ੍ਹਾਂ ਨੂੰ ਕੋਈ ਮੈਡੀਕਲ।
ਤੇ ਉਹਨਾਂ ਨੂੰ ਡਾਈਟ ਦੇ ਵਿੱਚ ਵੀ ਕੁਛ ਨਾ ਕੁਛ ਇਹੋ ਜਿਹਾ ਇਨਕਲੂਡ ਕਰ ਲੈਣਾ ਚਾਹੀਦਾ ਕਿ ਉਹਨਾਂ ਨੂੰ ਥੋੜ੍ਹੀ ਪ੍ਰੋਬਲਮ।
ਡਾਈਟ 'ਤੇ ਮੈਂ ਤੁਹਾਨੂੰ ਦੱਸਿਆ ਕਿ ਡਾਈਟ 'ਤੇ ਉਹਨਾਂ ਨੂੰ ਬੈਲੈਂਸ ਡਾਈਟ ਲੈਣੀ ਚਾਹੀਦੀ ਹੈ ਜੋ ਨੋਰਮਲ ਲੈਂਦੇ ਆ। ਈਵਨ ਜਿਵੇਂ ਗਰਮ ਚੀਜ਼ਾਂ, ਜਿਵੇਂ ਆਪਾਂ ਕਿਹਾ ਕਿ ਸੂਪ ਵਗੈਰਾ ਹੁੰਦੇ ਆ ਜਾਂ ਕਾੜੇ ਹੁੰਦੇ ਆ, ਉਹ ਯੂਜ਼ ਕਰ ਉਹ ਲੈ ਸਕਦੇ ਹੋ। ਉੱਥੇ
ਜੀ ਜੀ ਡਾਕਟਰ, ਇੱਕ ਲਾਸਟ ਕੁਐਸਚਨ ਸੀ ਮੇਰਾ ਵੀ ਡਰਾਈ ਫਰੂਟਸ ਅਸੀਂ ਜ਼ਿਆਦਾ ਸਮਝਦੇ ਹਾਂ ਵੀ ਸਰਦੀਆਂ ਨੇ ਤਾਂ ਆਪਾਂ ਬਹੁਤ ਸਾਰੀਆਂ ਚੀਜ਼ਾਂ, ਹਲਵੇ ਬਣਾ ਲਏ, ਗਜਰੇਲੇ ਬਣਾ ਲਏ, ਉਹ 'ਚ ਡਰਾਈ ਫਰੂਟ ਦੀ ਮਾਤਰਾ ਵਧਾ ਦਿੱਤੀ। ਐਕਸੈਸ ਆਫ ਡਰਾਈ ਫਰੂਟ ਵੀ ਖਰਾਬ ਕਰ ਸਕਦਾ ਕਿਉਂਕਿ ਬਹੁਤ ਸਾਰੇ
ਉਹ ਉਹੀ ਕਹਿ ਰਿਹਾ ਨਾ, ਜਿਵੇਂ ਕਿਸੇ ਪੇਸ਼ੈਂਟ ਨੂੰ ਕੋਈ ਪ੍ਰੋਬਲਮਸ ਹੈ, ਜਿਵੇਂ ਕਾਰਡੀਅਕ ਪੇਸ਼ੈਂਟਸ ਹੈ, ਉਸ ਉਹ ਮੈਂ ਅਸੀਂ ਸਾਡੇ ਕੋਲ ਤਾਂ ਆਉਂਦੇ ਰਹਿੰਦੇ ਮਰੀਜ਼ ਜਿਹੜੇ ਕੋਈ ਉਹ, ਪਰ ਇਸ ਤਰ੍ਹਾਂ ਦੇ ਜਿਹੜੇ ਮਨਾਉਂਦੇ ਆ, ਉਹਦੇ ਵਿੱਚ ਉਹ ਘਿਓ ਵੀ ਬੜਾ ਪਾਉਂਦੇ ਆ, ਉਹ ਫਿਰ ਉਹ ਚੀਜ਼ਾਂ ਸਾਰੀਆਂ ਤੁਹਾਡੇ ਲਿਪਿਡ ਪ੍ਰੋਫਾਈਲ ਨੂੰ ਡਿਰੇਂਜ ਕਰਦੀਆਂ ਅਤੇ ਐਜ ਪੇਸ਼ੈਂਟ ਜਿਹਨਾਂ ਨੂੰ ਪਹਿਲੇ ਹਾਰਟ ਦੀ ਪ੍ਰੋਬਲਮ ਹੈ, ਸਟ੍ਰੋਕ ਦੀ ਪ੍ਰੋਬਲਮ ਹੈ, ਉਹਨਾਂ ਲਈ ਦਿੱਕਤ ਹੁੰਦੀ ਹੈ। ਤੁਸੀਂ ਲੈ ਲਓ, ਪਰ ਤੁਸੀਂ ਘਿਓ ਅਤੇ ਡਰਾਈ ਫਰੂਟਸ ਦੀ ਮਾਤਰਾ ਥੋੜ੍ਹੇ ਰੈਗੂਲਰ ਰੈਗੂਲੇਟਿਡ ਅਮਾਊਂਟ 'ਚ ਪਾਓ।
ਇਹ ਨਹੀਂ ਕਿ ਸੋਚ ਕੇ ਸਰਦੀਆਂ ਨੇ ਤੇ ਬਾਡੀ ਦੇ ਵਿੱਚ।
ਜਿਹੜਾ ਜਵਾਨ ਬੰਦਾ ਉਹਨਾਂ ਲਈ ਤਾਂ ਠੀਕ ਹੈ, ਪਰ ਜਿਹੜੇ ਕੋਈ ਜਿਹੜੇ ਜਿਹਨਾਂ ਨੂੰ ਕੋਈ ਮੈਡੀਕਲ ਪ੍ਰੋਬਲਮਸ ਹੈ, ਜਿਹੜੇ ਐਲਡਰਲੀ ਪੇਸ਼ੈਂਟਸ ਹੈ, ਉਹਨਾਂ ਨੂੰ ਫਿਰ ਪ੍ਰੋਬਲਮ ਆ ਸਕਦੀ ਹੈ। ਜਵਾਨਾਂ ਨੂੰ ਤਾਂ ਹਜ਼ਮ ਹੋ ਜਾਂਦਾ।
ਜੀ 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 ਬਹੁਤ ਬਹੁਤ ਧੰਨਵਾਦ। ਤਾਂ ਇਹ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਆਪਣੀ ਬਾਡੀ ਦਾ ਤੁਸੀਂ ਧਿਆਨ ਰੱਖ ਸਕਦੇ ਹੋ ਵੱਧਦੀ ਠੰਡ ਦੇ ਨਾਲ। ਬਿਲਕੁਲ ਜਿਵੇਂ ਸਰ ਨੇ ਦੱਸਿਆ ਵੀ ਸਵੇਰ ਦੇ ਸਮੇਂ ਤੇ ਜਿਹੜਾ ਸ਼ਾਮ ਦਾ ਸਮੇਂ ਹੈ ਜਿਸ ਦੇ ਵਿੱਚ ਟੈਂਪਰੇਚਰ ਬਹੁਤ ਜ਼ਿਆਦਾ ਘੱਟ ਹੁੰਦਾ, ਤੇ ਅਗਰ ਲੁਧਿਆਣੇ ਨੇ ਇੱਕ ਡਿਗਰੀ ਜਾਂ ਦੋ ਡਿਗਰੀ ਸੈਲਸੀਅਸ ਵੀ ਰਿਕਾਰਡ ਕੀਤਾ ਤਾਂ ਆਪਣੀ ਸਿਹਤ ਦਾ ਖਿਆਲ ਰੱਖਣਾ ਤੁਹਾਡੇ ਖੁਦ ਦੇ ਹੱਥ ਦੇ ਵਿੱਚ। ਆਪਣੀ ਡਾਈਟ ਨੂੰ ਬੈਲੈਂਸ ਕਰਕੇ ਰੱਖੋ, ਗਰਮ ਚੀਜ਼ਾਂ ਦੇ ਵਿੱਚ ਸੂਪ, ਗ੍ਰੀਨ ਟੀ ਵਗੈਰਾ ਦੀ ਇਨਟੇਕ ਜਿਹੜੀ ਹੈ ਕਾਫੀ ਵਧਾਓ ਤਾਂ ਜੋ ਤੁਸੀਂ ਇਸ ਕਹਿਰ ਦੀ ਠੰਡ ਤੋਂ ਬਚ ਸਕੋ। ਹੋਰ ਵੀ ਤੁਹਾਡੇ ਨਾਲ ਜ਼ਰੂਰ ਅਪਡੇਟ ਸਾਂਝੇ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।